ਲੋ ਜੀ, ਸਫ਼ਰ ਆਪਣਾ ਹੋ ਗਿਆ ਸ਼ੁਰੂ, ਰੱਬ ਦੇ ਹਵਾਲੇ, ٹھیک ਹੈ ਜੀ। ਤੇ ਖਾਨ ਸਾਹਿਬ ਆਪਣੇ ਨਾਲ ਨੇ। ਖਾਨ ਸਾਹਿਬ ਤੋਂ ਆਪਾਂ ਪੁੱਛਦੇ ਆਂ ਪੇਸ਼ਾਵਰ ਦੀਆਂ ਕੁਝ ਗੱਲਾਂ ਬਾਤਾਂ, ਮਸ਼ਹੂਰ ਗੱਲਾਂ ਬਾਤਾਂ ਤੇ ਮਸ਼ਹੂਰ ਲੋਕਾਂ ਬਾਰੇ, ਠੀਕ ਹੈ ਜੀ। السلام علیکم دادا۔
وعلیکم السلام۔
دادا، ہم کو پشاور کے بارے میں بتاؤ ذرا۔ پشاور میں سب سے بڑا بدمعاش اور سب سے بڑا جو مشہور بندہ ہے، وہ کون ہے؟
پہلے زمانے میں ایک دو بدمعاش ہوا کرتے ہیں، ابھی ہر بندہ
میرے کول ہے، کچھ تو مجھ میں کمی تھی، کچھ تھی تیری خامیاں۔ لو ਜੀ، ਨਿਕਲੇ ਆਂ ਆਪਾਂ ਰੈਸਟ ਰੁਸਟ ਕਰਕੇ, ਸੌਂ ਗਏ ਸੀ। ਹੁਣ ਹੋਇਆ ਸ਼ਾਮ ਦਾ ਟਾਈਮ ਤੇ ਰੈਸਟ ਵੀ ਹੋ ਗਈ ਮਾੜੀ ਮਾੜੀ। ਹੁਣ ਆਪਾਂ ਨਿਕਲਦੇ ਆਂ ਬਾਹਰ, ਰਾਵਲਪਿੰਡੀ ਦੀ ਕਰਦੇ ਆਂ ਸੈਰ। ਚੋਬਰ ਵੀ ਬਾਹਰ ਚਲ ਗਏ ਨੇ। تو آئے نہیں باز یہاں ہے، سازش میں شامل سارا جہاں ہے، ہر ذرے ذرے کی یہ التجا ہے۔ ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਤੁਹਾਡਾ ਆਪਣਾ ਮਨਸੂਰ ਅਹਿਮਦ ਤੇ welcome ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਕੱਲ੍ਹ ਰੂਟੀਨ ਕੁਛ ਇਦਾਂ ਦੀ ਆ ਕਿ ਇੱਕ ਪੈਰ ਲਾਹੌਰ ਤੇ ਇੱਕ ਪੈਰ ਇਸਲਾਮਾਬਾਦ। ਤੇਰਾ ਕੀ ਰੌਲਾ, ਤੂੰ ਗੱਡੀ 'ਚ ਕਿਉਂ ਨਹੀਂ ਵੜਦਾ? ਤੇ ਆਪਾਂ ਜਾ ਰਹੇ ਹਾਂ ਜੀ ਅੱਜ ਫੇਰ ਇਸਲਾਮਾਬਾਦ। ਰਾਤ ਦਾ, ਸੁਬਹ ਦਾ 4 ਵਜੇ ਦਾ ਟਾਈਮ ਆ ਤੇ ਖਾਨ ਸਾਹਿਬ ਹੋਣਾਂ ਨਾਲ ਜਾ ਰਹੇ। دادا، کیا حال ہے؟ ٹھیک ہو؟ ਬੜਾ ਪਿੰਡੀ جانا ہم نے، اسلام آباد پھرے گا تمہارے ساتھ، ایک دو کام ہے ہمیں ادھر۔ ਤੇ ਆਪਾਂ ਚੱਲਦੇ ਹਾਂ ਜੀ ਇੱਥੋਂ ਨਿਕਲ ਕੇ ਮੋਟਰਵੇ ਚੜ੍ਹਦੇ ਹਾਂ। ਖਾਨ ਹੋਣਾਂ ਦੀ ਗੱਡੀ ਆ, ਚਲੋ ਵੜੋ। ਤੇ ਚੱਲਦੇ ਹਾਂ ਆਪਾਂ ਇੱਥੋਂ, ਕਿਉਂਕਿ ਬੱਸ ਸਾਡੀ ਮਿਸ ਹੋ ਗਈ ਸੀ ਡੈਵੋ। ਉਸ ਤੋਂ ਬਾਅਦ ਸਾਨੂੰ ਮਿਲ ਗਏ ਖਾਨ ਜੀ। ਵੜੋ ਜੀ, ਆਗਾ ਜੀ। ਤੇ ਮਾਹੌਲ ਚਾਲ ਕੁਛ ਇਦਾਂ ਦਾ ਆ। ਗੱਡੀ 'ਚ ਆਪਾਂ ਬਹਿ ਗਏ ਆਂ ਖਾਨ ਹੋਣਾਂ ਦੀ ਤੇ ਅਲੀ ਕਰ ਰਿਹਾ ਡਰਾਈਵ ਖੁਦ ਬਜ਼ਾਤੇ ਖੁਦ। دادا، یہ آپ نے گاڑی دے دیا اس کو یار۔
یار، ہمارا بھائی۔
دادا، بڑا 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 زیادہ
زندگی میں کسی نے چابی نہیں بولے، بھائی نے بولا ہم چلائے گا، ہم نے बोला यार तुम चलाओ।
क्या बात है, बहुत बड़ा दिल है दादा, और ये गाड़ी उससे भी बड़ा है।
लेना पड़ता है रिस्क।
क्या बात है, क्या बात। ਬਿਲਕੁਲ ਬਿਲਕੁਲ। ਇਹ ਸਾਡੀ ਸੈਟਿਸਫੈਕਸ਼ਨ ਵਾਸਤੇ ਖਾਨ ਹੋਣਾਂ ਨੇ ਗੱਡੀ ਦੀ ਚਾਬੀ ਦੇ ਦਿੱਤੀ ਅਲੀ ਨੂੰ ਕਿ ਬਾਈ ਤੂੰ ਆਪ ਹੀ ਡਰਾਈਵ ਕਰੇਂਗਾ ਤੇ ਕੋਈ ਗੱਲ ਨਹੀਂ, ਜਿਵੇਂ ਵੀ ਤੁਸੀਂ ਰਾਜ਼ੀ ਹੋ ਉਵੇਂ ਅਸੀਂ ਰਾਜ਼ੀ ਹਾਂ। ਖਾਨ ਸਾਹਿਬ ਹੋਣੀ ਹੈਗੇ ਨੇ ਪੇਸ਼ਾਵਰ ਦੇ ਤੇ ਆਪਾਂ ਜਾ ਰਹੇ ਹਾਂ ਹੁਣ, ਇੱਥੋਂ ਨਿਕਲ ਗਏ ਹਾਂ ਲਾਹੌਰੋਂ, ਇਸਲਾਮਾਬਾਦ, ਰਾਵਲਪਿੰਡੀ, ਫੈਜ਼ਾਬਾਦ ਜਾਵਾਂਗੇ ਆਪਾਂ, ਉੱਥੋਂ ਫਿਰ ਜਾ ਕੇ ਅਗਲੇ ਚਾਲੇ ਪਾਵਾਂਗੇ ਆਪਣੇ। ਤੇ ਸਫ਼ਰ ਦੇ ਵਿੱਚ ਤੁਸੀਂ ਰਹਿਣਾ ਵਾ ਮਨਸੂਰ ਅਹਿਮਦ ਨਾਲ ਜੁੜ ਕੇ ਤੇ ਵਲੌਗ ਦੇ ਵਿੱਚ ਤੁਹਾਨੂੰ ਇੰਜੋਇਮੈਂਟ ਕਰਾਵਾਂਗੇ, ਕਿਉਂਕਿ ਆਪਣੇ ਨਾਲ ਜਾ ਰਿਹਾ ਵਾ ਆਮਰ। ਇਹਦਾ ਸੁਪਨਾ ਸੀ ਜੀ ਇਸਲਾਮਾਬਾਦ ਜਾਣਾ, ਅੱਜ ਇਹਦਾ ਸੁਪਨਾ ਹੋਣ ਲੱਗਾ ਪੂਰਾ।
ਸੁਪਨਾ ਪੂਰਾ ਹੋਇਆ ਵਾ।
ਆਹਾ ਹਾ, ਇਹਦੇ ਆਹੀ ਸੁਪਨੇ ਨੇ ਜੀ, ਇਹਦੇ ਸੁਪਨੇ ਅਸਲ 'ਚ ਇਹਦੇ ਲਈ ਬਹੁਤ ਵੱਡੇ ਆ ਤੇ ਇਹਦੇ ਸੁਪਨੇ
ਕਦੀ ਗਿਆ ਨਹੀਂ ਨਾ, ਫਿਰ ਤੁਹਾਨੂੰ ਪਤਾ ਏਦਾਂ ਹੀ।
ਤੇ ਜਦੋਂ ਦਿਨ ਚੜ੍ਹਨਾ ਵਾ ਮੱਠਾ ਮੱਠਾ ਤੇ ਕੱਲਰ ਕਹਾਰ ਦੀਆਂ ਪਹਾੜੀਆਂ ਦੇ ਵਿੱਚੋਂ ਆਮਰ ਤੂੰ ਲੰਘਣਾ ਵਾ।
ਹਾਂਜੀ ਭਾਈ।
ਤੇ ਪੂਰੇ ਮਾਹੌਲ ਚਾਲ ਨਾਲ ਤੂੰ ਸੋਣਾ ਨਹੀਂ ਬਸ, ਕਿਉਂਕਿ ਸੋਣਾ ਮੈਂ ਆ। ਥੋੜ੍ਹੀ ਦੇਰ ਬਾਅਦ ਆਪਾਂ ਮਿਲਾਂਗੇ ਤੁਹਾਨੂੰ, ਠੀਕ ਹੈ ਜੀ। ਲਾਹੌਰ ਅੱਜ ਵਾਹਵਾ ਦਿਨਾਂ ਬਾਅਦ, ਗਰਮੀ ਪੈਣ ਤੋਂ ਵਾਹਵਾ ਦਿਨਾਂ ਬਾਅਦ ਅੱਜ ਹੋ ਰਹੀ ਆ ਬਾਰਿਸ਼, ਮੱਠੀ ਮੱਠੀ ਪੈ ਰਹੀ ਆ ਭੂਰ, ਆਹ ਚੈੱਕ ਕਰ ਸਕਦੇ ਹੋ। ਤੇ ਇਸਲਾਮਾਬਾਦ ਮੌਸਮ ਜਿਹੜਾ ਵਾ ਬਹੁਤ ਖੁਸ਼ਗਵਾਰ ਹੋਇਆ ਵਾ ਤੇ ਅਗਲੇ 2 ਦਿਨਾਂ ਦੇ ਵਿੱਚ ਲਾਹੌਰ ਦਾ ਵੀ ਮੌਸਮ ਕੁਛ ਵਧੀਆ ਹੋ ਜਾਣਾ ਵਾ, ਮਤਲਬ ਠੰਡਾ ਠੰਡਾ ਹੋ ਜਾਣਾ ਵਾ। ਲੋ ਜੀ, ਤੁਹਾਡੇ ਤੋਂ ਕੁਛ ਵੀ ਲੁਕਿਆ ਛੁਪਿਆ ਨਹੀਂ। ਅਸੀਂ ਇੱਥੇ ਇਸ ਟਾਈਮ ਆਪਾਂ ਚਾਰ ਬੇਲੀ ਬੈਠੇ ਆ ਗੱਡੀ ਦੇ ਵਿੱਚ ਤੇ ਸਊਦ ਪਿੱਛੇ ਰੁੱਸ ਪਿਆ ਸੀ, ਕਹਿੰਦਾ ਮੈਂ ਨਹੀਂ ਜਾਣਾ, ਮੈਨੂੰ ਡਰ ਲੱਗਣ ਡਿਆ।
ਓ ਡਰ ਦੀ ਗੱਲ ਨਹੀਂ, ਤੁਸੀਂ ਆਪ ਅੱਗੇ ਬਹਿ ਕੇ ਤੇ ਮੈਂ ਨਾ ਪਿੱਛੇ ਬਵਾਂ।
ਓ ਯਾਰ ਵਿੱਚ ਘਰ ਆਮਰ ਬੈਠਾ।
ਵਿੱਚ ਘਰ ਕੀ ਆ, ਅਮਰ ਕੀ ਹੈ?
ਯਾਰ ਮੈਂ ਇਸ ਲਈ ਕਹਿੰਦੇ ਹਾਂ, ਮੈਂ ਕਿਹਾ ਅੱਗੋਂ ਤੇਰਾ ਵਲੌਗ ਵਧੀਆ ਬਣ ਜਾਏਗਾ, ਲੇਕਿਨ ਮੈਂ ਇੱਥੋਂ ਸਟਾਰਟ ਕਰ ਲਿਆ। ਕੋਈ ਨਹੀਂ। ਲੋ ਜੀ, ਪੈਟਰੋਲ ਪੈ ਰਿਹਾ ਵਾ ਗੱਡੀ 'ਚ।
ਦੋ ਬੰਦੇ ਪਿੱਛੇ ਲੈ।
ਇੱਧਰ ਮੈਨੂੰ ਲੱਗਦਾ ਹੁਣ ਖਾਨ ਆਪਣੇ ਤੋਂ ਡਰਨ ਡਿਆ ਓਏ। ਲੋ ਜੀ।
ਨਾਲ ਬੈਠਾ ਮੈਂ, ਟੈਨਸ਼ਨ ਨਹੀਂ ਲੈਣੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਹੈਗਾ ਵਾ ਨਾ।
ਮੈਨੂੰ ਭੁੱਖ ਲੱਗ ਗਈ ਯਾਰ।
ਭੁੱਖ ਲੱਗ ਗਈ। ਖਾਣ ਨੂੰ ਕਹਿ ਕੁਛ ਖਵਾਇਆ।
ਹਾਂ।
ਇਹਨੇ ਸੁਣਨੀ ਨਹੀਂ, ਮੈਂ ਗੱਲ ਨਹੀਂ।
ਹਾਂ।
ਕੁਛ ਨਹੀਂ, ਮੈਂ ਕਹਿ ਰਿਹਾ ਨਾ ਪਵਾਓ ਪੈਟਰੋਲ, ਹਾਲੇ ਵੀ ਮੰਨ ਲਓ ਬੱਸ ਤੇ ਚੱਲੀਏ।
ਭਾਈ, ਬਲੂਟੂਥ ਵੀ ਨਹੀਂ ਚੱਲਣ ਡਈ, ਏਸੀ ਵੀ ਨਹੀਂ ਚੱਲ ਰਿਹਾ।
ਲੰਮੇ ਪੈ ਕੇ ਸਕੂਨ ਨਾਲ ਚਲੇ ਜਾਂਗੇ।
ਯਾਰ ਬੱਸ ਨੇ ਨਿਕਲਦੇ ਨਿਕਲਦੇ ਸੌ 4:30 ਕਰ ਦੇਣੇ ਨੇ।
ਯਾਰ ਇਹਦੇ ਚ ਤੰਗ ਵੀ ਹੋਣਾ ਇੱਕ ਤੇ ਬਾਅਦ ਚੋਂ।
ਯਾਰ ਹੁਣ ਆਪਾਂ ਉਹਦੇ ਨਾਲ ਗੱਲਬਾਤ ਕਰ ਲਈ, ਉਹਨੇ ਵਿਚਾਰੇ ਨੇ ਪੈਟਰੋਲ ਕੁਛ ਨਹੀਂ ਹੁੰਦਾ, ਚੱਲ ਬੈਠਾ ਰਹਿ ਅੱਗੇ।
ਕੁਛ ਵੀ ਨਹੀਂ ਹੁੰਦਾ।
ਚੱਲਦੇ। ਲੋ ਜੀ, ਸਫ਼ਰ ਆਪਣਾ ਹੋ ਗਿਆ ਸ਼ੁਰੂ, ਰੱਬ ਦੇ ਹਵਾਲੇ, ਠੀਕ ਹੈ ਜੀ। ਤੇ ਖਾਨ ਸਾਹਿਬ ਆਪਣੇ ਨਾਲ ਨੇ, ਖਾਨ ਸਾਹਿਬ ਤੋਂ ਆਪਾਂ ਪੁੱਛਦੇ ਹਾਂ ਪੇਸ਼ਾਵਰ ਦੀਆਂ ਕੁਛ ਗੱਲਾਂ ਬਾਤਾਂ, ਮਸ਼ਹੂਰ ਗੱਲਾਂ ਬਾਤਾਂ ਤੇ ਮਸ਼ਹੂਰ ਲੋਕਾਂ ਬਾਰੇ, ਠੀਕ ਹੈ ਜੀ। السلام علیکم دادا۔
وعلیکم السلام۔
دادا، ہم کو پشاور کے بارے میں بتاؤ ذرا۔ پشاور میں سب سے بڑا بدمعاش اور سب سے بڑا جو مشہور بندہ ہے وہ کون ہے؟
پہلے زمانے میں ایک دو بدمعاش ہوا کرتے ہیں، ابھی ہر بندہ بدمعاش ہے۔ اچھا۔ ہاں، اب یہ 2025 ہے، پتہ نہیں اس کے بعد کیا ہوگا۔ ہاں، 10-15 گن مین ہر بندے کے پاس رکھا ہوتا ہے، انسان اس کو انسان ہی نظر نہیں آتا۔
اوئے ہوئے۔
ہاں، بہت ہے یار، کس کس کا نام لے گا، ایسا نہ ہو ہم کسی کا نام لے اور ہمارے کو ادھر سے
<laughs> یہ تو ہے۔ تو پشاور میں جو سب سے مشہور جگہ ہے، ہاں، وہ کون سی ہے؟
پشاور تو سارا مشہور ہے، لیکن پرانے زمانوں کا وہ قصہ خوانی بازار ہے۔
ہاں، پرانے زمانے والا۔
ہاں، قصہ خوانی بازار ہے، گورا قبرستان ہے۔ اچھا۔ اور یہ صدر ہے۔ کارخانو مارکیٹ، منشیات والا جگہ۔
اچھا۔
<laughs> دو نمبری والا جگہ نا۔ اچھا۔ وہ آپ بڑا بولتے ہو، ہم کارخانو مارکیٹ بولتے ہیں۔
ہاں، یہ تو ہے۔
ہاں، تو یہ جگہ مشہور ہے۔
تے اک چیز ہور آ جی، میں نا اج کلیئر کرنا چاہنا واں، خان ہونی اپنے نال نیں، ایہناں کولوں نا آپاں نان کسٹم گڈی بارے پچھنا وا وی اوہدا کی پروسیجر اے اوہدا، اوتھے ای چلدی اے یا ایتھے وی چلدی اے، اوہنوں کیویں چلانا وا تے کیویں پھڑیجدی آ۔ دادا، جو نان کسٹم گاڑی ہے، پشاور میں چلتی ہے؟
جی۔ سارا پاکستان میں چلتا ہے، جس کا بس چلتا ہے نا، ہاں۔ C8 میں چلتا ہے، کاغذات نہیں ہے۔
ٹھیک ہے۔
کرولے میں گھومتا پھرتا ہے، تھانے والا جانتا ہے، ایکسائز والے کو جانتا ہے۔ 10 گاڑی کاغذ والا ہے، 20 گاڑی قسم ہے بغیر کاغذ کا گھومتا۔
اور یہ آج کل بندے کہتے ہیں کہ ہم آپ کو پشاور سے پہنچ دیں گے، مطلب پشاور سے آگے ایک ہے، ہاں، اوپر پہاڑی علاقے میں ایک گاؤں ہے، وہاں سے کہتے ہیں کہ ہم آپ کو پہنچ دیں گے لاہور میں۔
لاہور میں نہیں، تم کراچی بھی مانگو، وہ پہنچا سکتے ہیں۔ کیوں، یہ آپس میں مل ملاپ ہوتا ہے نا، بغیر ملاپ کے بندہ کسی کا ایک محلے سے دوسرے محلے بھی گاڑی نہیں لے جا سکتے، چور کو بن جاتا ہے نا۔
صحیح، صحیح۔ کیونکہ ایک وہ مردان والی سائیڈ، مردان میں جو چونکی لگی ہے، وہ بڑی سخت لگی ہوئی ہے۔
کوئی بات نہیں ہے، اس کے سخت سخت چوکی میں تم 5000 کا نوٹ دیو۔
<laughs>
یہ پاکستان ہے۔
قائد اعظم زندہ باد۔
ہاں، قائد اعظم زندہ باد۔
ਐਮ ਟੈਗ لگا ہوا ہے؟
نہ، نہ، ایم ٹیگ نہیں، سادہ پرچی۔
سادہ پرچی۔
یار۔
تو آپاں لواواں گے ایم ਟੈਗ ایہنوں۔ ایہہ خان ہوناں دا وی سنور گیا سگوں۔ علی کہندا ایہنوں پرچی لوا دینے آپاں۔ تے خان ہوناں دی گڈی نوں ایم ਟੈਗ وی آپاں لوا تا۔ فیر اس توں بعد آپاں نکلاں گے۔ ایس ٹائم اسیں ہیگے آں جی راوی ٹول پلازے تے، لاہوروں نکلدے پئے آں، ٹھیک اے جی۔ تے ہن آپاں ساریاں گلاں ایداں ای نہیں کری جانیاں۔ آپاں ہن کوئی جگہ تے آپاں رکاں گے، جتھے آپاں سٹے کراں گے، اوتھے تہانوں ماحول چال دکھاواں گے۔ تے جتھے جتھے وی جاواں گے، جتھے جتھے آپاں رکاں گے، اوتھے اوتھے تہانوں ماحول چال دکھاواں گے، جتھے وی اسیں ریسٹ ایریے تے رکاں گے، ٹھیک اے جی۔ سو ملدے آں آپاں ہن تھوڑی دیر بعد۔ لو جی، آپاں ایس ٹائم پہنچ آئے آں سکھے کی ریسٹ ایریے تے۔ سکھے کی ریسٹ ایریے تے رکے آں، علی نے ہونا وا فریش، تے آپاں لے لینے آں چاہ شاہ نال کچھ ہور۔ یار علی، اپنا بٹوا دئیں یار۔ علی، گڈ مارننگ جی، گڈ مارننگ۔ سکھے کی ریسٹ ایریا تے آپاں رکے آں۔ نماز نموز آپاں پڑھ لئی آ، نماز فجر۔ تے ہن آپاں بیکری توں کچھ لے لینے آں کھان نوں تے پین نوں، فیر آپاں اگے اپنے سفر ول نوں نکلاں گے۔ بھا ہوریں ریسٹ کرن گے ہن تے سعود چلائے گا گڈی، اسیں وی کراں گے ریسٹ۔ اپنا ریسٹو ریسٹ پروگرام آ، ٹھیک اے جی۔ تے بیکری توں کچھ لے لینے آں کھان نوں تے نالے دیکھدے آں کیہڑی بیکری آ۔ سکھے کی ایسے قیامت وا، سویر سویر the time آ، اک ایتھے تے اک بھیرے تے بہت رش ہوندا وا ایداں دوواں ریسٹ ایریاں تے۔ لو جی، اپنے نال دے وی گڈی چوں اتر گئے نیں۔ آپاں وی پہنچدے آں راحت بیکرز تے، ٹھیک اے جی۔
ਲੋ ਜੀ, آپاں لے لئی اپنے واسطے لیز تے نال اپنی کافی۔ بیٹھاں گے ہن گڈی دے وچ، نالے کراں گے فون چارج۔ ملاں گے آپاں ہن بعد چوں، کیونکہ سفر ہلے اگے بہت پیا ہویا۔ کتھے؟ کوئٹہ۔ لو جی، سویر اپنی ہو گئی آ چاہ دے نال۔ گڈ مارننگ اک دفعہ فیر ساریاں نوں۔ تے لالا ویٹ کرن ڈیا باقیاں دا کہ کدوں آؤن گے تے کدوں گڈی چ بہن گے۔ گڈی چ بہہ کے فیر آپاں نکلاں گے، کیونکہ آپاں کرنا نالے اپنا فون چارج۔ تے اونی دیر تک دیو تسیں اپنے منصور احمد نوں اجازت۔ تے چاہ شاہ آپاں پی کے گڈی چ بہہ کے ہن نکلدے آں۔ آ گئے نیں باقی چوبر۔ وڑو یار۔ لو جی، آپاں سناؤندے آں تہانوں گانا، نال خان ہوناں وی سناؤندے آں گانا۔ ہاں جی، گانا سناؤنا تہانوں۔ آہ ٹوپی لاہ دیو ذرا۔
واہ، ینگسٹر۔
لو جی، آپاں سناؤندے آں گانا، سارے گاواں گے، ٹھیک آ جی۔ تے کیہڑا گائیے؟ اکھل دا گائیے گانا۔
اکھل دا بھا جی، اکھل۔
او کچھ تو، مینوں شروع کر لین۔ کچھ تو مجھ میں کمی تھی، کچھ تھی تیری خامیاں، زندہ ہو کے مرے ہیں تیری مہربانیاں۔ یہ کیا ہوا، یہ کیوں ہوا، ایک دوسرے کی کر رہے ہیں ہم کیوں بدنامیاں۔ کچھ تو مجھ میں کمی تھی، کچھ تھی تیری خامیاں۔ وے مینوں تیرا پیار چاہیدا، رکھ دولتاں تیریاں تیرے کول اے۔ وے تیرے بنا کجھ وی نہیں، تیری سونہہ سجنا وے میرے کول اے۔
گائز، غلط گایا۔
کچھ تو مجھ میں کمی تھی، کچھ تھی تیری خامیاں۔ لو جی، ایہناں نے تہانوں سنایا گانا۔ لو جی، آپاں پہنچ آئے آں ایس ٹائم پہاڑاں دے وچ، چھوٹے چھوٹے پہاڑ۔ راجے دی آپاں کراں گے ہنے فوٹو۔ تے عامر جتی لاہی اے، دربار تے پھردا پیا وا۔ تے ہنے ہویا، ہنے پتا کی ہویا، ہیٹ والی سوئی گئی سی اتے۔ تے خاں ہونی تے بھائی پورے ڈر خوف دور کر کے بھائی انج ای کھول تا ڈھکن اوہناں نے۔
ਵਾਹ ਜੀ ਵਾਹ। تے ਆਪਾਂ ਆਪਣੇ ਸ਼ੁਗਲ ਮੇਲੇ ਜਾਰੀ ਰੱਖਦੇ ਆਂ। ਅਮਰ, ਤੇਰੀ ਫੋਟੋ ਲਾਣੀ। ਸੌ ਚਲਾ ਰਹੀ ਗੱਡੀ, ਅਚਾਨਕ ਹੀਟ ਵਾਲੀ ਸੂਈ ਚਲ ਗਈ ਉੱਤੇ। ਤੇ ਖਾਂ ਜੀ ਹੋਣਾਂ ਨੂੰ ਪੁੱਛਿਆ ਸੀ, ਹੀਟ ਵਾਲੀ ਸੂਈ ਚੱਲਦੀ ਏ? ਕਹਿੰਦੇ ਹਾਂਜੀ ਚੱਲਦੀ ਏ। ਉਹਨੂੰ ਦੱਸਿਆ ਕਿ ਭਾਈ ਹੁਣੇ ਹੀਟ ਵਾਲੀ ਸੂਈ ਜਿਹੜੀ ਆ ਨਾ ਉੱਤੇ ਚਲ ਗਈ ਸੀ। ਆਂਹਦਾ ਕੋਈ ਮਸਲਾ ਨਹੀਂ, ਪਾਣੀ ਘਟ ਗਿਆ ਹੋਣਾ। ਤੇ ਸਾਡੇ ਤੇ ਤਰਾਹ ਨਿਕਲ ਗਏ ਸੀ ਭਾਈ ਇੱਕ ਵਾਰੀ ਕਿ ਬਣਿਆ ਕੀ ਆ। ਆਹ ਦੇਖੋ ਜੀ, ਮਾਹੌਲ ਚਾਲ ਕਿੱਡਾ ਵਧੀਆ ਬਣਿਆ ਇੱਥੇ, ਆਲੇ ਦੁਆਲੇ ਪਹਾੜ ਤੇ ਵਿੱਚ ਆ ਜੀ ਰੈਸਟ ਏਰੀਆ। ਕਲਰ ਕਹਾਰ ਤੇ ਮੇਰੇ ਖਿਆਲ ਨਾਲ ਅੱਗੇ ਆ ਹਜੇ। ਤੇ ਮੈਂ ਤੇ ਕਿਹਾ ਸੀ ਕਲਰ ਕਹਾਰ ਰੁਕਾਂਗੇ, ਪਰ ਨਹੀਂ, ਆਪਾਂ ਇੱਥੇ ਰੁਕ ਗਏ ਕਿਉਂਕਿ ਗੱਡੀ ਹੋ ਗਈ ਸੀ ਹੀਟ ਆਪਣੀ। ਗੱਡੀ ਵੀ ਹੁਣੇ ਓਕੇ ਹੋ ਜੂਗੀ, ਫਿਰ ਆਪਾਂ ਦੁਬਾਰਾ ਤੋਂ ਤੁਰਾਂਗੇ। ਠੀਕ ਆ ਅਮਰ?
ਓਕੇ ਭਾਈ।
ਫੋਟੋ ਲਾ ਭਰਾ ਦੀ ਜ਼ਰਾ, ਇੱਧਰ ਆ ਸਾਈਡ। ਲਓ ਜੀ, ਖੈਰੀ ਸਲਾਮਤੀ ਆਪਾਂ ਪਹੁੰਚ ਆਏ ਆਂ ਰਾਵਲਪਿੰਡੀ। ਨਾਲ ਮੇਰੇ ਮਿੱਤਰ ਨਾਲ ਆਪਣਾ ਖਾਨ, ਰਾਵਲਪਿੰਡੀ ਫੈਜ਼ ਆਬਾਦ।
ਫੈਜ਼ ਆਬਾਦ।
ਤੇ ਇੱਥੇ ਆਪਾਂ ਰੁਕੇ ਆਂ ਜੀ ਹੋਟਲ ਤੇ, ਇੱਕ ਮੁਬਾਰਕ ਹੋਟਲ ਤੇ। ਤੇ ਆਪਾਂ ਕਰਾਂਗੇ ਟੈਟ ਹੋ ਕੇ ਨਾਸ਼ਤਾ, ਠੀਕ ਆ ਜੀ। ਤੇ ਨਾਲ ਆਪਣੇ ਮਿੱਤਰ ਵੀ ਕਰਨਗੇ। ਮੁਬਾਰਕ, ਮੁਬਾਰਕ ਹੋਟਲ। ਲਓ ਜੀ, ਨਾਸ਼ਤਾ ਆ ਗਿਆ ਤੇ ਸਾਹਮਣੇ ਬੈਠਾ ਸਰਕਾਰੀ ਅਮਲਾ ਨਾਸ਼ਤਾ ਕਰਨ। ਯਾਰ, ਕਿੱਡਾ ਬੁਰਾ ਲੱਗਣ ਡਿਆ ਉਹਨੂੰ। ਤੇ ਨਾਸ਼ਤਾ ਨੂਸ਼ਤਾ ਆਪਾਂ ਕਰਕੇ ਫੇਰ ਮਿਲਦੇ ਆਂ ਤੁਹਾਨੂੰ, ਕਿਉਂਕਿ ਥਕਾਵਟ ਬਹੁਤ ਹੋਈ ਐ, ਨੀਂਦ ਵੀ ਬੜੀ ਆਉਂਦੀ ਸੀ ਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਸੀ। ਤੇ ਹੁਣ ਆਪਾਂ ਕਰ ਰਹੇ ਆਂ ਨਾਸ਼ਤਾ। ਖਾਨ ਸਾਹਿਬ, ਕੈਸਾ ਨਾਸ਼ਤਾ ਹੈ? ਨਹੀਂ? ਹਾਂ, ਨਹੀਂ। ਠੀਕ ਹੈ, ਮਿਲਦੇ ਆਂ ਬਾਅਦ 'ਚ ਆਪਾਂ। ਲਓ ਜੀ, ਨਾਸ਼ਤਾ ਨੂਸ਼ਤਾ ਕਰਕੇ ਆਪਾਂ ਆ ਗਏ ਹੋਟਲ ਦੇ ਬਾਹਰ। ਇੱਥੋਂ ਆਪਾਂ ਰੂਮ ਲਵਾਂਗੇ ਤੇ ਲਾਲੇ ਨੂੰ ਕਰਦੇ ਆਂ ਆਪਾਂ ਬਾਏ ਬਾਏ। ਠੀਕ ਹੈ ਦਾਦਾ, ਅੱਲਾ ਦੇ ਹਵਾਲੇ, ਨਜ਼ਰ ਨਾ ਆਈਂ।
واپس مڑ جائے یا سیدھا جائے؟
ਸੀਧਾ ਜਾਓ ਲਾਲਾ, ਇੱਥੋਂ ਮੈਨੂੰ ਵੀ ਨਹੀਂ ਪਤਾ।
آگے سے مڑ کے آؤ۔
ਲਓ ਜੀ, ਸ਼ੂਜ਼ ਆਪਣੇ ਚੱਕ ਲੈਂਦੇ ਆਂ। ਅਮਰ, thank you so much ਭਰਾ। ਚੱਲਦੇ ਆਂ ਰੂਮ, ਹੋਟਲ ਦੇ ਅੰਦਰ। ਚਲੋ ਚਲੋ, ਅੰਦਰ ਜਾ ਕੇ ਰੂਮ ਵੇਖਦੇ ਆਂ ਕੈਸਾ ਹੈ। ਅਸੀਂ ਆ ਗਏ ਆਂ ਰੂਮ ਦੇ ਵਿੱਚ ਤੇ ਬਸ ਹੋਈ ਐ ਇਸ ਟਾਈਮ ਥਕਾਵਟ ਦੇ ਨਾਲ। ਹੁਣ ਆਪਾਂ ਰੈਸਟ ਕਰਾਂਗੇ ਤੇ ਸ਼ਾਮੀਂ 4-5 ਵਜੇ ਉੱਠਾਂਗੇ ਤੇ ਆਪਣੇ ਕੰਮ ਵੱਲ ਨੂੰ ਨਿਕਲਾਂਗੇ ਤੇ ਆਪਣੇ ਜਿਹੜੇ ਅਗਲੇ ਚਾਲੇ ਨੇ ਉਹ ਪਾਵਾਂਗੇ ਤੇ ਤੁਹਾਡੇ ਨਾਲ ਸਾਂਝੇ ਕਰਾਂਗੇ ਵਲੌਗ ਦੇ ਵਿੱਚ, ਠੀਕ ਆ ਜੀ। ਸੋ ਹੁਣ ਦਿਓ ਸਾਨੂੰ ਰੈਸਟ ਵਾਸਤੇ ਥੋੜ੍ਹੀ ਜਿਹੀ ਬ੍ਰੇਕ, ਮਿਲਾਂਗੇ ਆਪਾਂ ਬਾਅਦ ਚੋਂ, ਠੀਕ ਆ ਜੀ। ਲਓ ਜੀ, ਨਿਕਲੇ ਆਂ ਆਪਾਂ ਰੈਸਟ ਰੁਸਟ ਕਰਕੇ, ਸੋ ਗਏ ਸੀ। ਹੁਣ ਹੋਇਆ ਸ਼ਾਮ ਦਾ ਟਾਈਮ ਤੇ ਰੈਸਟ ਵੀ ਹੋ ਗਈ ਮਾੜੀ ਮਾੜੀ। ਹੁਣ ਆਪਾਂ ਨਿਕਲਦੇ ਆਂ ਬਾਹਰ, ਰਾਵਲਪਿੰਡੀ ਦੀ ਕਰਦੇ ਆਂ ਸੈਰ। ਚੋਬਰ ਵੀ ਬਾਹਰ ਚਲ ਗਏ ਨੇ, ਅਸੀਂ ਵੀ ਬਾਹਰ ਜਾ ਰਹੇ ਆਂ, ਠੀਕ ਆ ਜੀ। ਇੱਥੋਂ ਕਰਾਈ ਆ ਜੀ ਆਪਾਂ ਇਨ ਡਰਾਈਵ। ਇਨ ਡਰਾਈਵ ਕਰਾ ਕੇ ਆਪਾਂ ਜਾਵਾਂਗੇ ਆਪਣੀ ਲੋਕੇਸ਼ਨ ਤੇ ਆਪਣੇ ਭਰਾ ਕੋਲ, ਉੱਥੋਂ ਚੱਕਾਂਗੇ ਗੱਡੀ, ਫੇਰ ਆਪਾਂ ਫੇਰੇ ਟੋਰੇ ਆਪਣੇ ਸ਼ੁਰੂ ਕਰਾਂਗੇ। ਉਹ ਖਲੋਤਾ ਇਨ ਡਰਾਈਵ ਵਾਲਾ। ਤੂੰ ਛੱਤ ਤੇ ਬਹਿਣਾ? ਚੰਗਾ ਜੀ।
ਲਓ ਜੀ, ਸ਼ੀਸ਼ੇ ਆਪਾਂ ਕਰ ਦੇਣੇ ਆ ਤਾਂਹ ਨੂੰ, کیونکہ اسیں کرائی اے اے سی والی گڈی۔
اے سی والی یانگو بھائی،
یانگو، یانگو، یانگو۔ تے پاؤنے آں جی اپنے اگلے چالے تے ملدے آں آپاں ہن تھوڑی دیر بعد، ٹھیک اے جی۔
نام تے پچھ لو۔
بھائی، تہاڈا نام کی اے؟ شاہد خان بھائی۔ سردار شاہد، ماشاءاللہ۔ پہنچا دیو بھائی، سانوں پہنچا دیو فٹافٹ۔ بھائی، آپاں سویر دے گھم پھر کے تے واپس آ گئے آں اپنے کزن دے شو روم تے۔ تے سعود دی وی بس ہوئی۔
بہت وڈا چھڈو ہیگا۔ ہیں؟ ٹھیک اے۔ ایہنے اینیاں جگہ سویر دیاں گھم لئیاں، لیکن تہانوں کوئی چیز نہیں۔
آ یار، ایداں دی گل نہیں ہیگی۔ اصل دے وچ جیہڑی شے ولاگ دے وچ دکھان والی ہوندی اے نا، اوہی دکھانی چاہیدی اے، جیہنوں ویکھ کے ویورز کہن کہ واہ، اسلام آباد راولپنڈی دی ایہہ جگہ کتھے آ، کیویں آ، اسیں وی جانا۔
بتی نہیں آ رہی صحیح۔
بتی بھائی ڈم آ رہی اے۔ ایہنوں بتی دا ڈر اس لئی اے کیونکہ ایہہ بناں لائٹ دے نظر نہیں آؤندا۔ تدے ایہنے چٹے رنگ دی شرٹ پائی اے۔ تے آپاں آئے آں جی علی دی گڈی لین۔ تے گڈیاں
ہن سانوں کھانا کھوان لے کے جا رہیا۔
علی نے ہن سانوں کھوانا وا کھانا۔ تے ویکھدے آں کتھوں شنواری ودھیا لبھدی آ۔
اس توں بعد آپاں ملاں گے فاروق کھوکھر نوں۔
تے کھانا شانا کھاواں گے تے نال تہانوں وی دکھاواں گے کتھے آپاں جانے آں کھانا کھان واسطے۔ ایہدے پتا نہیں کیوں دند نکلی جاندے آ ایداں ای۔ یار شنواری کھوائے گا یار، ٹینشن نہ لے، دال چول تے نہیں سارے گا ساڈے نال۔ دال چول نہیں اسیں کھانے بھائی۔ ایہہ گھاٹا ہو جانا۔ علی راجا ایہدا ناں اے، برانڈ ہیگا جی علی راجا۔
بھائی، 700 روپے دی اوبر کرائی میرے۔
700 روپے، 750، 750 روپے دی کرائی اے۔ تے اوبر اپنی آؤن والی آ، کیونکہ ایتھوں فیر آپاں اوبر تے بہہ کے تے جاواں گے جتھے آپاں جانا وا۔ لو جی، آپاں ملے آں اپنے متر نال ایتھے راولپنڈی دے وچ، حمزہ نال۔ واہوا دیر بعد بائی نے رابطہ کیتا کہ سنیپ ویکھی تہاڈی تے تسیں راولپنڈی پھردے پئے او تے سنگیو کتھے او؟ تے اسیں بائی نوں دسی اپنی لوکیشن تے اوتھوں آ کے بائی نے سانوں کیتا پک۔ حمزہ بائی، کی حال چال اے؟ ٹھیک او؟
ٹھاک بھائی، آپ کیسے ہیں؟
تے بائی نوں آپاں جیہڑا ریسنٹلی اپنا گانا آیا اوہ وی سنایا اپنا حال، تے ہن آپاں بائی نوں سناؤنا اے۔
نہیں، نہیں، ویزا نہیں، نہیں، کوئی ہور اچھا سا گانا سنا۔
کیہڑا؟ کھچ مارن لگا جی ایہہ۔
یار، بھیا نوں کہہ بیجا نے نہیں سنانا سوزا، کوئی ہور سنا۔
ایہنوں آپاں گیت سنانے آں اردو دے وچ، کیونکہ بائی نے سننا وا گیت تے ڈیمانڈ ایدھروں آئی آ راجے ولوں۔ تانا بانا، تانا بانا بنتی ہوا ہے، بنتی ہوا، بوندیں بھی تو آئیں نہیں باز یہاں ہے، سازش میں شامل سارا جہاں ہے، ہر ذرے ذرے کی یہ التجا ہے، اور پیا ہے، ਓ ਰੇ ਪਿਆ, ਓ ਰੇ ਪਿਆ। ਲਓ ਜੀ, thank you. ਲਓ ਹਮਜ਼ਾ ਭਾਈ, ਤੁਸੀਂ ਦਿਓ ਸਾਨੂੰ ਇਜਾਜ਼ਤ, ਕਿਉਂਕਿ ਅਸੀਂ ਨਿਕਲਣਾ ਐ ਸਵੇਰੇ ਸਿਆਲਕੋਟ। Thank you so much, ਤੁਸੀਂ ਆਪਣਾ ਖਾਸ ਟਾਈਮ ਦਿੱਤਾ ਸਾਨੂੰ ਭਾਜੀ। ਠੀਕ। Thank you, thank you, thank you. ਇੱਥੋਂ ਆਪਾਂ ਖਾਣਾ ਆਪਣਾ ਕਰਤਾ ਆਰਡਰ, ਖਾਣਾ ਸ਼ਾਣਾ ਖਾ ਕੇ ਕਰਾਂਗੇ ਆਪਾਂ ਰੂਮ 'ਚ ਜਾ ਕੇ, ਕਿਉਂਕਿ ਸਵੇਰੇ ਆਪਾਂ ਅਰਲੀ ਮਾਰਨਿੰਗ ਨਿਕਲਣਾ ਇੱਥੋਂ ਇਸਲਾਮਾਬਾਦ ਤੋਂ ਸਿਆਲਕੋਟ, ਸਿਆਲਕੋਟ ਤੋਂ ਫਿਰ ਆਪਾਂ ਜਾਣਾ ਲਾਹੌਰ। ਤੇ ਹੁਣ ਅਸੀਂ ਖਾਣਾ ਸ਼ਾਣਾ ਖਾ ਕੇ ਕਰਾਂਗੇ ਰੈਸਟ। ਤੇ ਵਲੌਗ ਦੇ ਨਾਲ ਤੁਸੀਂ ਹਜੇ ਵੀ ਰਹਿਣਾ ਵਾ ਜੁੜ ਕੇ, ਅੱਗੇ ਅੱਗੇ ਬਹੁਤ ਸਵਾਦ ਆਉਣਾ ਵਾ ਵਲੌਗ ਦੇ ਵਿੱਚ। ਇਸ ਟਾਈਮ ਤੇ ਜ਼ਰਾ ਬੈਟਰੀ ਡੈੱਡ ਹੋ ਚੁੱਕੀ ਆ, ਤੇ ਇਸ ਲਈ ਖਾਣਾ ਖਾ ਕੇ ਤੇ ਆਪਾਂ ਕਰਾਂਗੇ ਰੈਸਟ। ਠੀਕ ਐ ਜੀ, ਹੁਣ ਆਪਾਂ ਖਾਣੇ ਦਾ ਵੇਟ ਕਰਦੇ ਪਏ ਆਂ। ਲਓ ਜੀ, ਆਪਾਂ ਰੋਟੀ ਪਾਣੀ ਖਾ ਕੇ ਤੇ ਆ ਗਏ ਆਂ ਰੂਮ 'ਚ, ਤੇ ਕੰਬਲ ਲਿੱਤਾ ਹੋਇਆ ਕਿਉਂਕਿ ਆਪਾਂ ਏਸੀ ਲਾ ਕੇ ਗਏ ਸੀ ਰੋਟੀ ਖਾਣ, ਤੇ ਹੁਣ ਆ ਗਏ ਆਂ ਤੇ ਹੁਣ ਆਪਾਂ ਕਰਾਂਗੇ ਰੈਸਟ। ਸਵੇਰੇ ਟਾਈਮ ਨਾਲ ਉੱਠ ਕੇ ਨਿਕਲਣਾ ਆਪਾਂ ਰਾਵਲਪਿੰਡੀ ਤੋਂ।
इनको मिलवाया?
किसके साथ?
मुन्ने के साथ।
ਨਹੀਂ, ਤੁਹਾਨੂੰ ਮੁੰਨੇ ਨਾਲ ਨਹੀਂ ਮਿਲਵਾਉਣਾ, ਉਹ ਬਹੁਤ ਹੀ ਖਰਾਬ ਬੰਦਾ ਆ।
मुन्ने से मिलवाओ।
ਉਹ ਬਹੁਤ ਹੀ ਖਰਾਬ ਬੰਦਾ ਆ। ਤੇ ਆਪਾਂ ਨਿਕਲਣਾ ਐ ਜੀ ਸਵੇਰੇ ਟਾਈਮ ਨਾਲ, ਤੇ ਇਨਸ਼ਾਅੱਲਾ ਸਵੇਰੇ ਮੁਲਾਕਾਤ ਹੋਏਗੀ ਤੁਹਾਡੇ ਸਾਰਿਆਂ ਦੇ ਨਾਲ।